ਸੰਗੀਤ। ਹੈਲੋ। ਸੰਗੀਤ। ਹੇ। ਹੇ। ਸੰਗੀਤ। ਮਮ ਕੁਝ ਸਮੱਸਿਆਵਾਂ ਬਹੁਤ ਵੱਡੀਆਂ ਹਨ ਅਤੇ ਵਿਅਕਤੀ ਦੀ ਸੰਭਾਲ ਗੁੰਝਲਦਾਰ। ਇਹਨਾਂ ਚੁਣੌਤੀਆਂ ਲਈ ਇਕੱਲੇ ਸਾਨੂੰ ਲੋੜ ਹੈ। ਸਹਿਯੋਗ ਕਰੋ, ਪਰ ਇਹ ਕੀ ਕਰਦਾ ਹੈ? ਮਤਲਬ ਸਹਿਯੋਗ ਸਿਰਫ ਤੋਂ ਵੱਧ ਹੈ। ਦੂਜਿਆਂ ਨਾਲ ਮਿਲ ਕੇ ਕੰਮ। ਮਿਲ ਕੇ ਪ੍ਰਭਾਵਸ਼ਾਲੀ ਕੰਮ ਕਰੋ। ਤੰਗ ਸਰੋਤਾਂ ਤੇ ਲੋੜ। ਚੰਗੇ ਵਿੱਚ ਨਿਵੇਸ਼ ਕਰੋ। ਸਹਿਯੋਗ ਦਾ ਮਤਲਬ ਚੰਗਾ ਸਹਿਯੋਗ ਹੈ। ਸਾਂਝਾ ਜ਼ਿੰਮੇਵਾਰੀਆਂ, ਲਾਭਾਂ ਅਤੇ ਕ੍ਰੈਡਿਟ। ਚੰਗੇ ਸਹਿਯੋਗ ਦਾ ਵੀ ਮਤਲਬ ਹੈ ਕਿ ਹਰ ਕੋਈ ਜੋ ਸ਼ਾਮਲ ਹੈ ਕੰਮ ਕਰ ਇੱਕ ਸਾਂਝੇ ਟੀਚੇ ਵੱਲ ਜਿਸ ਦੀ ਸਾਨੂੰ ਲੋੜ ਹੈ। ਸਾਡੇ ਜਾਣਨ ਲਈ ਸੀਮਾਵਾਂ ਸਾਡੀ ਹਉਮੈ ਨੂੰ ਛੱਡ ਦਿੰਦੀਆਂ ਹਨ। ਦਰਵਾਜ਼ਾ ਖੁੱਲ੍ਹਾ ਰੱਖੋ। ਮਨ। ਸੰਗੀਤ। ਸਰੀਰਕ ਅਤੇ ਮਾਨਸਿਕ ਤੌਰ ਤੇ ਮੌਜੂਦ ਰਹੋ। ਸਤਿ ਸ੍ਰੀ ਅਕਾਲ। ਯਕੀਨੀ ਬਣਾਓ ਕਿ ਹਰ ਕੋਈ ਬਰਾਬਰ ਹੈ। ਪ੍ਰਾਪਤ ਕਰਨ ਲਈ ਆਵਾਜ਼ ਨਿਵੇਸ਼ ਤਰੇਹਠ। ਸਾਡੇ ਆਰਾਮ ਤੋਂ ਬਾਹਰ ਨਿਕਲਣ ਤੇ ਭਰੋਸਾ ਕਰੋ। ਜ਼ੋਨ ਮੁੱਲ ਇੱਕ ਦੂਜੇ ਦੇ ਸੰਗੀਤ। ਯੋਗਦਾਨ ਦੇ ਕਈ ਫਾਇਦੇ ਹਨ। ਇੱਕ ਚੰਗਾ ਸਹਿਯੋਗ, ਜਿਵੇਂ ਕਿ ਰੁੱਝਿਆ ਹੋਇਆ ਅਤੇ ਤਾਕਤਵਰ ਮੈਂਬਰਾਂ ਨੇ ਸਮਰੱਥਾ ਵਧਾਈ। ਜਟਿਲ ਹੱਲ। ਮਜ਼ਬੂਤ ਰਿਸ਼ਤਿਆਂ ਦੀ ਜੜ੍ਹ ਸਮੱਸਿਆਵਾਂ ਹਨ। ਵਿਸ਼ਵਾਸ, ਇਮਾਨਦਾਰੀ ਅਤੇ ਆਦਰ। ਕੁਸ਼ਲਤਾ ਵਿੱਚ ਸਰੋਤਾਂ ਦੀ ਵਰਤੋਂ ਅਤੇ ਸਮੁੱਚੇ ਤੌਰ ਤੇ ਵੱਧ ਤੋਂ ਵੱਧ ਪ੍ਰਭਾਵ। ਕੰਮ ਕਰਨ ਨਾਲ ਅਸੀਂ ਮਜ਼ਬੂਤ ਬਣਦੇ ਹਾਂ। ਇਕੱਠੇ ਮਿਲ ਕੇ ਅਸੀਂ ਬਹੁਤ ਘੱਟ ਕਰ ਸਕਦੇ ਹਾਂ। ਇਕੱਠੇ ਅਸੀਂ ਅਜਿਹਾ ਕਰ ਸਕਦੇ ਹਾਂ। ਬਹੁਤ ਕੁਝ ਠੀਕ ਹੈ। ਡਬਲਯੂ। ਸੰਗੀਤ।